Bir Singh Sri Akaal Takht Sahib ਪਹੁੰਚ ਗਏ ਨੇ ਔਰ ਪ੍ਰਬੰਧਕੀ ਅ, ਜਿਹੜੇ ਉੱਥੇ ਅ, ਅਫਸਰ ਨੇ, ਉਹਨਾਂ ਦੇ ਨਾਲ ਗੱਲਬਾਤ ਹੋ ਰਹੀ ਹੈ। ਔਰ ਕਿਉਂਕਿ ਇਹ ਮੁੱਦਾ ਜਿਹੜਾ ਆ ਇੱਕਦਮ ਉਛਲਿਆ ਔਰ ਉਸ ਤੋਂ ਬਾਅਦ ਇਹਦੇ ਤੇ ਵਿਵਾਦ ਖੜਾ ਹੋ ਗਿਆ। ਅ, ਭਾਸ਼ਾ ਅਕੈਡਮੀ ਜਿਹੜੀ ਹੈ, ਉਹਨਾਂ ਦੇ ਨਾਲ ਮਿਲ ਕੇ ਜਿਹੜਾ ਆ ਇਹ ਸ਼੍ਰੀਨਗਰ ਦੇ ਵਿੱਚ ਸ਼ਤਾਬਦੀ ਸਮਾਗਰੋਹ ਸਮਾਰੋਹ ਜਿਹੜਾ ਆ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਕਰਾਇਆ ਜਾ ਰਿਹਾ ਸੀ ਤੇ ਉਹਦੇ ਵਿੱਚ ਭੰਗੜੇ ਪਾਉਣ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ, ਜਿੱਥੇ ਸਿੰਗਰ Bir Singh ਅ, ਜਿਹੜਾ ਸਟੇਜ ਤੇ ਗਾ ਰਿਹਾ ਸੀਗਾ, ਇਹ ਮੁੱਦਾ ਕਾਫੀ ਅ, ਜਿਹੜਾ ਆ ਵਾਇਰਲ ਹੁੰਦਾ ਹੈ। ਉਸ ਤੋਂ ਬਾਅਦ ਇਹ ਤਸਵੀਰ ਹੁਣ ਜਿਹੜੀ ਤੁਸੀਂ ਦੇਖ ਰਹੇ ਹੋ, Sri Akaal Takht Sahib ਪਹੁੰਚ ਗਏ ਨੇ Bir Singh, ਆਪਣੀ ਭੁੱਲ ਬਖਸ਼ਾਉਣ ਦੇ ਲਈ ਪਹੁੰਚੇ ਨੇ ਔਰ ਉਹਨਾਂ ਨੇ LIVE ਹੋ ਕੇ ਵੀ ਕਿਹਾ ਸੀਗਾ ਕਿ ਉਹ ਜੋ ਪ੍ਰੋਗਰਾਮ ਸੀਗਾ ਉਸ ਦੇ ਬਾਬਤ ਮੈਨੇਜਮੈਂਟ ਦੇ ਵੱਲੋਂ ਉਹਨਾਂ ਨੂੰ ਬਰੀਫ ਕਰਨ ਦੇ ਵਿੱਚ ਕੁਝ ਕੁਤਾਹੀ ਹੋਈ ਹੈ, ਕਿਉਂਕਿ ਜਦੋਂ ਉੱਥੇ ਜਾਂਦੇ ਨੇ ਤਾਂ ਉੱਥੇ ਦਾ ਮਾਹੌਲ ਕੁਝ ਹੋਰ ਸੀਗਾ ਤੇ ਉਸ ਤੋਂ ਬਾਅਦ ਅ, ਜਿਹੜਾ ਉਹਨਾਂ ਨੇ ਗਾਉਣਾ ਸ਼ੁਰੂ ਕੀਤਾ ਤੇ ਵੀਡੀਓ ਵਾਇਰਲ ਹੋਈ ਹੈ ਔਰ ਵੀਡੀਓ ਵਾਇਰਲ ਹੋਣ ਤੋਂ ਬਾਅਦ ਅ, ਜੋ ਪੂਰਾ ਮਾਮਲਾ ਬਣਿਆ ਉਸ ਤੇ Bir Singh ਸਫਾਈ ਦੇਣ ਦੇ ਲਈ Sri Akaal Takht Sahib ਪਹੁੰਚੇ ਨੇ, ਕਿਉਂਕਿ ਇਹ ਮਸਲਾ ਲਗਾਤਾਰ ਵੱਡਾ ਹੁੰਦਾ ਜਾ ਰਿਹਾ ਸੀਗਾ। ਪਰ ਹੁਣ Bir Singh ਨੇ Sri Akaal Takht Sahib ਪੇਸ਼ ਹੋ ਕੇ ਇਸ ਮਸਲੇ ਨੂੰ ਖਤਮ ਕਰਨ ਦੀ ਅਪੀਲ ਕੀਤੀ ਆ, ਭੁੱਲ ਬਖਸ਼ਾਈ ਆ, ਹੱਥ ਜੋੜੇ ਆ ਔਰ ਕਹਿੰਦੇ ਨੇ ਕਿਉਂਕਿ ਮੈਂ ਤੁਹਾਡਾ ਹੀ ਪੁੱਤ ਹਾਂ, ਤੁਹਾਡੇ ਵਿੱਚੋਂ ਹੀ ਉੱਠਿਆ ਆ ਔਰ Sri Akaal Takht Sahib ਜਾਂ ਫਿਰ ਇਦਾਂ ਦੇ ਸਮਾਗਮ ਦੇ ਵਿੱਚ ਮੈਂ ਸ- ਭੁੱਲ ਕੇ ਵੀ ਅਜਿਹਾ ਕੁਝ ਨਹੀਂ ਸੋਚ ਸਕਦਾ। ਉਹ ਬੈਨਰ ਦੀ ਗੱਲ ਵੀ ਹੋਈ ਆ ਕਿ ਪਿੱਛੇ ਬੈਨਰ ਲੱਗਿਆ ਹੋਇਆ ਸੀ ਕਿ Bir Singh ਨੇ ਉਹ ਬੈਨਰ ਵੀ ਨਹੀਂ ਦੇਖਿਆ। ਉਹ ਕਹਿ ਰਿਹਾ ਕਿ ਕਿਸੇ ਸਮਾਗਮ ਨੂੰ ਖਤਮ ਕਰਨ ਤੋਂ ਬਾਅਦ ਮੈਂ ਉਸ ਸਮਾਗਮ ਦੇ ਵਿੱਚ ਪਹੁੰਚਿਆ ਸੀਗਾ ਤੇ ਜਾਂਦੇ ਹੀ ਮੈਂ ਸਟੇਜ ਦੇ ਉੱਤੇ ਪਹੁੰਚ ਗਿਆ ਔਰ ਮੈਂ ਪਿੱਛੇ ਲੱਗਿਆ ਬੈਨਰ ਤੱਕ ਨਹੀਂ ਦੇਖਿਆ। ਫਿਲਹਾਲ ਆਪਣੀ ਭੁੱਲ ਨੂੰ ਲੈ ਕੇ ਆਪਣੀ ਗੱਲਬਾਤ ਰੱਖਣ ਦੇ ਲਈ Sri Akaal Takht Sahib ਪਹੁੰਚੇ ਨੇ Bir Singh। ਇਹ ਪੰਜਾਬ ਦਾ ਮੁੱਦਾ ਵੱਡਾ ਹੋ ਗਿਆ, ਕਿਉਂਕਿ ਪਹਿਲਾਂ ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਔਰ ਇੱਥੋਂ ਤੱਕ ਕਿ ਕੈਬਨਿਟ ਮੰਤਰੀ ਹਰਜੋਤ ਬੈਂਸ ਜਿਹੜੇ ਨੇ, ਉਹਨਾਂ ਦੇ ਵਿੱਚ ਵੀ ਤਲਖੀਆਂ ਸੀਗੀਆਂ, ਕਿਉਂਕਿ ਐਸਜੀਪੀਸੀ ਕਹਿ ਰਹੀ ਸੀ ਕਿ ਸਾਢੇ ਤਿੰਨ ਸੌ ਸਾਲਾ ਮਨਾਉਣ ਦਾ ਹੱਕ ਜਿਹੜਾ ਆ ਉਹ ਸ਼੍ਰੀ ਅ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੈ। ਔਰ ਉਸ ਤੋਂ ਬਾਅਦ ਅ, ਜਿਹੜਾ ਹੁਣ ਇਹ ਵੀਡੀਓ ਆਉਣੀ ਇੱਕ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੋ ਗਈ ਸੀ। ਇਸ ਤੋਂ ਬਾਅਦ ਇਹ ਕੰਟਰੋਵਰਸੀ ਵੱਧਦੀ ਜਾ ਰਹੀ ਸੀਗੀ, ਪਰ ਹੁਣ ਇਸ ਤੇ ਵਿਰਾਮ ਲਾਉਣ ਦੇ ਲਈ Bir Singh Sri Akaal Takht Sahib ਪਹੁੰਚ ਗਏ ਨੇ, ਉੱਥੇ ਜਾ ਕੇ ਗੱਲਬਾਤ ਕਰ ਰਹੇ ਨੇ। ਹਾਲਾਂਕਿ ਅੰਦਰ ਕੀ ਗੱਲ ਹੋਈ ਹੈ ਇਸ ਬਾਰੇ ਅਜੇ ਤੱਕ ਕੁਝ ਨਹੀਂ ਪਤਾ, ਪਰ ਜੋ Bir Singh ਦਾ ਕਹਿਣਾ ਆ ਕਿ ਉਹ ਸਿਰਫ ਤੇ ਸਿਰਫ ਆਪਣੀ ਭੁੱਲ ਬਖਸ਼ਾਉਣ ਆਏ ਆ, ਕਿਉਂਕਿ ਇਹ ਸਾਰਾ ਕੁਝ ਇੰਟੈਂਸ਼ਨਲੀ ਨਹੀਂ ਹੋਇਆ, ਸਗੋਂ ਕਿ ਉਹਨਾਂ ਤੋਂ ਭੁੱਲ ਹੋਈ ਹੈ। ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀਗਾ ਕਦੇ ਇਹ ਸਭ ਕੁਝ ਹੋਏਗਾ। ਉਹਨਾਂ ਦੀਆਂ ਆਮ ਸਟੇਜਾਂ ਦੇ ਉੱਤੇ ਵੀ ਕਦੇ ਉਹ ਅਜਿਹੇ ਗਾਣੇ ਨਹੀਂ ਗਾਉਂਦੇ। ਇਹ ਉਹਨਾਂ ਦੇ ਵੱਲੋਂ ਜਿਹੜੇ ਉੱਥੇ ਲੋਕ ਮੌਜੂਦ ਸੀਗੇ ਉਹਨਾਂ ਨੂੰ ਕਿਹਾ ਗਿਆ, ਕੁਝ ਜਾਣਕਾਰੀਆਂ ਗਲਤ ਹੋਈਆਂ ਤੇ ਉਸ ਤੋਂ ਬਾਅਦ ਇਹ ਸਭ ਕੁਝ ਹੋਇਆ। ਫਿਲਹਾਲ Sri Akaal Takht Sahib ਤੋਂ ਇਸ ਦੀਆਂ ਤਸਵੀਰਾਂ ਨੇ, Bir Singh ਉੱਥੇ ਪਹੁੰਚੇ ਨੇ।
ਪ੍ਰਬੰਧਕੀ ਜਿਹੜੇ ਉੱਥੇ ਅਫਸਰ ਨੇ ਉਹਨਾਂ ਦੇ ਨਾਲ ਗੱਲਬਾਤ ਹੋ ਰਹੀ ਹੈ ਔਰ ਕਿਉਂਕਿ ਇਹ ਮੁੱਦਾ ਜਿਹੜਾ ਆ ਇੱਕਦਮ ਉਛਲਿਆ ਔਰ ਉਸ ਤੋਂ ਬਾਅਦ ਇਹਦੇ ਤੇ ਵਿਵਾਦ ਖੜਾ ਹੋ ਗਿਆ। ਭਾਸ਼ਾ ਅਕੈਡਮੀ ਜਿਹੜੀ ਹੈ ਉਹਨਾਂ ਦੇ ਨਾਲ ਮਿਲ ਕੇ ਜਿਹੜਾ ਆ ਇਹ ਸ਼੍ਰੀਨਗਰ ਦੇ ਵਿੱਚ ਸ਼ਤਾਬਦੀ ਸਮਾਗਮ ਸਮਾਰੋਹ ਜਿਹੜਾ ਆ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਕਰਾਇਆ ਜਾ ਰਿਹਾ ਸੀ ਤੇ ਉਹਦੇ ਵਿੱਚ ਭੰਗੜੇ ਪਾਉਣ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਿੱਥੇ ਸਿੰਗਰ Bir Singh ਜਿਹੜਾ ਸਟੇਜ ਤੇ ਗਾ ਰਿਹਾ ਸੀਗਾ, ਇਹ ਮੁੱਦਾ ਕਾਫੀ ਜਿਹੜਾ ਆ ਵਾਇਰਲ ਹੁੰਦਾ ਹੈ। ਉਸ ਤੋਂ ਬਾਅਦ ਇਹ ਤਸਵੀਰ ਹੁਣ ਤੁਸੀਂ ਦੇਖ ਰਹੇ ਹੋ, Sri Akaal Takht Sahib ਪਹੁੰਚ ਗਏ ਨੇ Bir Singh, ਆਪਣੀ ਭੁੱਲ ਬਖਸ਼ਾਉਣ ਦੇ ਲਈ ਪਹੁੰਚੇ ਨੇ ਔਰ ਉਹਨਾਂ ਨੇ LIVE ਹੋ ਕੇ ਵੀ ਕਿਹਾ ਸੀਗਾ ਕਿ ਉਹ ਜੋ ਪ੍ਰੋਗਰਾਮ ਸੀਗਾ ਉਸ ਦੇ ਬਾਬਤ ਮੈਨੇਜਮੈਂਟ ਦੇ ਵੱਲੋਂ ਉਹਨਾਂ ਨੂੰ ਬਰੀਫ ਕਰਨ ਦੇ ਵਿੱਚ ਕੁਝ ਕੁਤਾਹੀ ਹੋਈ ਹੈ, ਕਿਉਂਕਿ ਜਦੋਂ ਉੱਥੇ ਜਾਂਦੇ ਨੇ ਤਾਂ ਉੱਥੇ ਦਾ ਮਾਹੌਲ ਕੁਝ ਹੋਰ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਗਾਉਣਾ ਸ਼ੁਰੂ ਕੀਤਾ ਤੇ ਵੀਡੀਓ ਵਾਇਰਲ ਹੋਈ ਹੈ ਔਰ ਵੀਡੀਓ ਵਾਇਰਲ ਹੋਣ ਤੋਂ ਬਾਅਦ ਜੋ ਪੂਰਾ ਮਾਮਲਾ ਬਣਿਆ ਉਸ ਤੇ Bir Singh ਸਫਾਈ ਦੇਣ ਦੇ ਲਈ Sri Akaal Takht Sahib ਪਹੁੰਚੇ ਨੇ, ਕਿਉਂਕਿ ਇਹ ਮਸਲਾ ਲਗਾਤਾਰ ਵੱਡਾ ਹੁੰਦਾ ਜਾ ਰਿਹਾ ਸੀਗਾ। ਪਰ ਹੁਣ Bir Singh ਨੇ Sri Akaal Takht Sahib ਪੇਸ਼ ਹੋ ਕੇ ਇਸ ਮਸਲੇ ਨੂੰ ਖਤਮ ਕਰਨ ਦੀ ਅਪੀਲ ਕੀਤੀ ਹੈ, ਭੁੱਲ ਬਖਸ਼ਾਈ ਆ, ਹੱਥ ਜੋੜੇ ਆ ਔਰ ਕਹਿੰਦੇ ਨੇ ਕਿਉਂਕਿ ਮੈਂ ਤੁਹਾਡਾ ਹੀ ਪੁੱਤ ਹਾਂ, ਤੁਹਾਡੇ ਵਿੱਚੋਂ ਹੀ ਉੱਠਿਆ ਆ ਔਰ Sri Akaal Takht Sahib ਜਾਂ ਫਿਰ ਇਦਾਂ ਦੇ ਸਮਾਗਮ ਦੇ ਵਿੱਚ ਮੈਂ ਭੁੱਲ ਕੇ ਵੀ ਅਜਿਹਾ ਕੁਝ ਨਹੀਂ ਸੋਚ ਸਕਦਾ। ਉਹ ਬੈਨਰ ਦੀ ਗੱਲ ਵੀ ਹੋਈ ਆ ਕਿ ਪਿੱਛੇ ਬੈਨਰ ਲੱਗਿਆ ਹੋਇਆ ਸੀ ਕਿ Bir Singh ਨੇ ਉਹ ਬੈਨਰ ਵੀ ਨਹੀਂ ਦੇਖਿਆ। ਉਹ ਕਹਿ ਰਿਹਾ ਕਿ ਕਿਸੇ ਸਮਾਗਮ ਨੂੰ ਖਤਮ ਕਰਨ ਤੋਂ ਬਾਅਦ ਮੈਂ ਉਸ ਸਮਾਗਮ ਦੇ ਵਿੱਚ ਪਹੁੰਚਿਆ ਸੀਗਾ ਤੇ ਜਾਂਦੇ ਹੀ ਮੈਂ ਸਟੇਜ ਦੇ ਉੱਤੇ ਪਹੁੰਚ ਗਿਆ ਔਰ ਮੈਂ ਪਿੱਛੇ ਲੱਗਿਆ ਬੈਨਰ ਤੱਕ ਨਹੀਂ ਦੇਖਿਆ। ਫਿਲਹਾਲ ਆਪਣੀ ਭੁੱਲ ਨੂੰ ਲੈ ਕੇ ਆਪਣੀ ਗੱਲਬਾਤ ਰੱਖਣ ਦੇ ਲਈ Sri Akaal Takht Sahib ਪਹੁੰਚੇ ਨੇ Bir Singh. ਇਹ ਪੰਜਾਬ ਦਾ ਮੁੱਦਾ ਵੱਡਾ ਹੋ ਗਿਆ ਕਿਉਂਕਿ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਔਰ ਇੱਥੋਂ ਤੱਕ ਕਿ ਕੈਬਨਿਟ ਮੰਤਰੀ ਹਰਜੋਤ ਬੈਂਸ ਜਿਹੜੇ ਨੇ ਉਹਨਾਂ ਦੇ ਵਿੱਚ ਵੀ ਤਲਖੀਆਂ ਸੀਗੀਆਂ, ਕਿਉਂਕਿ ਐਸਜੀਪੀਸੀ ਕਹਿ ਰਹੀ ਸੀ ਕਿ ਸਾਢੇ ਤਿੰਨ ਸੌ ਸਾਲਾ ਮਨਾਉਣ ਦਾ ਹੱਕ ਜਿਹੜਾ ਆ ਉਹ ਸ਼੍ਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੈ। ਔਰ ਉਸ ਤੋਂ ਬਾਅਦ ਜਿਹੜਾ ਹੁਣ ਇਹ ਵੀਡੀਓ ਆਉਣੀ ਇੱਕ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੋ ਗਈ ਸੀ। ਇਸ ਤੋਂ ਬਾਅਦ ਇਹ ਕੰਟਰੋਵਰਸੀ ਵੱਧਦੀ ਜਾ ਰਹੀ ਸੀਗੀ, ਪਰ ਹੁਣ ਇਸ ਤੇ ਵਿਰਾਮ ਲਾਉਣ ਦੇ ਲਈ Bir Singh Sri Akaal Takht Sahib ਪਹੁੰਚ ਗਏ ਨੇ, ਉੱਥੇ ਜਾ ਕੇ ਗੱਲਬਾਤ ਕਰ ਰਹੇ ਨੇ। ਹਾਲਾਂਕਿ ਅੰਦਰ ਕੀ ਗੱਲ ਹੋਈ ਹੈ ਇਸ ਬਾਰੇ ਅਜੇ ਤੱਕ ਕੁਝ ਨਹੀਂ ਪਤਾ, ਪਰ ਜੋ Bir Singh ਦਾ ਕਹਿਣਾ ਆ ਕਿ ਉਹ ਸਿਰਫ ਤੇ ਸਿਰਫ ਆਪਣੀ ਭੁੱਲ ਬਖਸ਼ਾਉਣ ਆਏ ਆ, ਕਿਉਂਕਿ ਇਹ ਸਾਰਾ ਕੁਝ ਇੰਟੈਂਸ਼ਨਲੀ ਨਹੀਂ ਹੋਇਆ, ਸਗੋਂ ਕਿ ਉਹਨਾਂ ਤੋਂ ਭੁੱਲ ਹੋਈ ਹੈ। ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀਗਾ ਕਦੇ ਇਹ ਸਭ ਕੁਝ ਹੋਏਗਾ। ਉਹਨਾਂ ਦੀਆਂ ਆਮ ਸਟੇਜਾਂ ਦੇ ਉੱਤੇ ਵੀ ਕਦੇ ਉਹ ਅਜਿਹੇ ਗਾਣੇ ਨਹੀਂ ਗਾਉਂਦੇ। ਇਹ ਉਹਨਾਂ ਦੇ ਵੱਲੋਂ ਜਿਹੜੇ ਉੱਥੇ ਲੋਕ ਮੌਜੂਦ ਸੀਗੇ ਉਹਨਾਂ ਨੂੰ ਕਿਹਾ ਗਿਆ, ਕੁਝ ਜਾਣਕਾਰੀਆਂ ਗਲਤ ਹੋਈਆਂ ਤੇ ਉਸ ਤੋਂ ਬਾਅਦ ਇਹ ਸਭ ਕੁਝ ਹੋਇਆ। ਫਿਲਹਾਲ Sri Akaal Takht Sahib ਤੋਂ ਇਸ ਦੀਆਂ ਤਸਵੀਰਾਂ ਨੇ। ਪ੍ਰਬੰਧਕੀ ਜਿਹੜੇ ਉੱਥੇ ਅਫਸਰ ਨੇ ਉਹਨਾਂ ਦੇ ਨਾਲ ਗੱਲਬਾਤ ਹੋ ਰਹੀ ਹੈ ਔਰ ਕਿਉਂਕਿ ਇਹ ਮੁੱਦਾ ਜਿਹੜਾ ਆ ਇੱਕਦਮ ਉਛਲਿਆ ਔਰ ਉਸ ਤੋਂ ਬਾਅਦ ਇਹਦੇ ਤੇ ਵਿਵਾਦ ਖੜਾ ਹੋ ਗਿਆ।
ਭਾਸ਼ਾ ਅਕੈਡਮੀ ਜਿਹੜੀ ਹੈ ਉਹਨਾਂ ਦੇ ਨਾਲ ਮਿਲ ਕੇ ਜਿਹੜਾ ਆ ਇਹ ਸ਼੍ਰੀਨਗਰ ਦੇ ਵਿੱਚ ਸ਼ਤਾਬਦੀ ਸਮਾਗਰੋਹ ਸਮਾਰੋਹ ਜਿਹੜਾ ਆ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਕਰਾਇਆ ਜਾ ਰਿਹਾ ਸੀ ਤੇ ਉਹਦੇ ਵਿੱਚ ਭੰਗੜੇ ਪਾਉਣ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਿੱਥੇ ਸਿੰਗਰ Bir Singh ਜਿਹੜਾ ਸਟੇਜ ਤੇ ਗਾ ਰਿਹਾ ਸੀਗਾ, ਇਹ ਮੁੱਦਾ ਕਾਫੀ ਜਿਹੜਾ ਆ ਵਾਇਰਲ ਹੁੰਦਾ ਹੈ। ਉਸ ਤੋਂ ਬਾਅਦ ਇਹ ਤਸਵੀਰ ਹੁਣ ਜਿਹੜੀ ਤੁਸੀਂ ਦੇਖ ਰਹੇ ਹੋ, Sri Akaal Takht Sahib ਪਹੁੰਚ ਗਏ ਨੇ Bir Singh, ਆਪਣੀ ਭੁੱਲ ਬਖਸ਼ਾਉਣ ਦੇ ਲਈ ਪਹੁੰਚੇ ਨੇ ਔਰ ਉਹਨਾਂ ਨੇ LIVE ਹੋ ਕੇ ਵੀ ਕਿਹਾ ਸੀਗਾ ਕਿ ਉਹ ਜੋ ਪ੍ਰੋਗਰਾਮ ਸੀਗਾ ਉਸ ਦੇ ਬਾਬਤ ਮੈਨੇਜਮੈਂਟ ਦੇ ਵੱਲੋਂ ਉਹਨਾਂ ਨੂੰ ਬਰੀਫ ਕਰਨ ਦੇ ਵਿੱਚ ਕੁਝ ਕੁਤਾਹੀ ਹੋਈ ਹੈ, ਕਿਉਂਕਿ ਜਦੋਂ ਉੱਥੇ ਜਾਂਦੇ ਨੇ ਤਾਂ ਉੱਥੇ ਦਾ ਮਾਹੌਲ ਕੁਝ ਹੋਰ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਗਾਉਣਾ ਸ਼ੁਰੂ ਕੀਤਾ ਤੇ ਵੀਡੀਓ ਵਾਇਰਲ ਹੋਈ ਹੈ ਔਰ ਵੀਡੀਓ ਵਾਇਰਲ ਹੋਣ ਤੋਂ ਬਾਅਦ ਜੋ ਪੂਰਾ ਮਾਮਲਾ ਬਣਿਆ ਉਸ ਤੇ Bir Singh ਸਫਾਈ ਦੇਣ ਦੇ ਲਈ Sri Akaal Takht Sahib ਪਹੁੰਚੇ ਨੇ, ਕਿਉਂਕਿ ਇਹ ਮਸਲਾ ਲਗਾਤਾਰ ਵੱਡਾ ਹੁੰਦਾ ਜਾ ਰਿਹਾ ਸੀਗਾ। ਪਰ ਹੁਣ Bir Singh ਨੇ Sri Akaal Takht Sahib ਪੇਸ਼ ਹੋ ਕੇ ਇਸ ਮਸਲੇ ਨੂੰ ਖਤਮ ਕਰਨ ਦੀ ਅਪੀਲ ਕੀਤੀ ਆ, ਭੁੱਲ ਬਖਸ਼ਾਈ ਆ, ਹੱਥ ਜੋੜੇ ਆ ਔਰ ਕਹਿੰਦੇ ਨੇ ਕਿਉਂਕਿ ਮੈਂ ਤੁਹਾਡਾ ਹੀ ਪੁੱਤ ਹਾਂ, ਤੁਹਾਡੇ ਵਿੱਚੋਂ ਹੀ ਉੱਠਿਆ ਆ ਔਰ Sri Akaal Takht Sahib ਜਾਂ ਫਿਰ ਇਦਾਂ ਦੇ ਸਮਾਗਮ ਦੇ ਵਿੱਚ ਮੈਂ ਭੁੱਲ ਕੇ ਵੀ ਅਜਿਹਾ ਕੁਝ ਨਹੀਂ ਸੋਚ ਸਕਦਾ। ਉਹ ਬੈਨਰ ਦੀ ਗੱਲ ਵੀ ਹੋਈ ਆ ਕਿ ਪਿੱਛੇ ਬੈਨਰ ਲੱਗਿਆ ਹੋਇਆ ਸੀ ਕਿ Bir Singh ਨੇ ਉਹ ਬੈਨਰ ਵੀ ਨਹੀਂ ਦੇਖਿਆ। ਉਹ ਕਹਿ ਰਿਹਾ ਕਿ ਕਿਸੇ ਸਮਾਗਮ ਨੂੰ ਖਤਮ ਕਰਨ ਤੋਂ ਬਾਅਦ ਮੈਂ ਉਸ ਸਮਾਗਮ ਦੇ ਵਿੱਚ ਪਹੁੰਚਿਆ ਸੀਗਾ ਤੇ ਜਾਂਦੇ ਹੀ ਮੈਂ ਸਟੇਜ ਦੇ ਉੱਤੇ ਪਹੁੰਚ ਗਿਆ ਔਰ ਮੈਂ ਪਿੱਛੇ ਲੱਗਿਆ ਬੈਨਰ ਤੱਕ ਨਹੀਂ ਦੇਖਿਆ। ਫਿਲਹਾਲ ਆਪਣੀ ਭੁੱਲ ਨੂੰ ਲੈ ਕੇ ਆਪਣੀ ਗੱਲਬਾਤ ਰੱਖਣ ਦੇ ਲਈ Sri Akaal Takht Sahib ਪਹੁੰਚੇ ਨੇ Bir Singh. ਇਹ ਪੰਜਾਬ ਦਾ ਮੁੱਦਾ ਵੱਡਾ ਹੋ ਗਿਆ ਕਿਉਂਕਿ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਔਰ ਇੱਥੋਂ ਤੱਕ ਕਿ ਕੈਬਨਿਟ ਮੰਤਰੀ ਹਰਜੋਤ ਬੈਂਸ ਜਿਹੜੇ ਨੇ ਉਹਨਾਂ ਦੇ ਵਿੱਚ ਵੀ ਤਲਖੀਆਂ ਸੀਗੀਆਂ, ਕਿਉਂਕਿ ਐਸਜੀਪੀਸੀ ਕਹਿ ਰਹੀ ਸੀ ਕਿ ਸਾਢੇ ਤਿੰਨ ਸੌ ਸਾਲਾ ਮਨਾਉਣ ਦਾ ਹੱਕ ਜਿਹੜਾ ਆ ਉਹ ਸ਼੍ਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੈ। ਔਰ ਉਸ ਤੋਂ ਬਾਅਦ ਜਿਹੜਾ ਹੁਣ ਇਹ ਵੀਡੀਓ ਆਉਣੀ ਇੱਕ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੋ ਗਈ ਸੀ। ਇਸ ਤੋਂ ਬਾਅਦ ਇਹ ਕੰਟਰੋਵਰਸੀ ਵੱਧਦੀ ਜਾ ਰਹੀ ਸੀਗੀ, ਪਰ ਹੁਣ ਇਸ ਤੇ ਵਿਰਾਮ ਲਾਉਣ ਦੇ ਲਈ Bir Singh Sri Akaal Takht Sahib ਪਹੁੰਚ ਗਏ ਨੇ, ਉੱਥੇ ਜਾ ਕੇ ਗੱਲਬਾਤ ਕਰ ਰਹੇ ਨੇ। ਹਾਲਾਂਕਿ ਅੰਦਰ ਕੀ ਗੱਲ ਹੋਈ ਹੈ ਇਸ ਬਾਰੇ ਅਜੇ ਤੱਕ ਕੁਝ ਨਹੀਂ ਪਤਾ, ਪਰ ਜੋ Bir Singh ਦਾ ਕਹਿਣਾ ਆ ਕਿ ਉਹ ਸਿਰਫ ਤੇ ਸਿਰਫ ਆਪਣੀ ਭੁੱਲ ਬਖਸ਼ਾਉਣ ਆਏ ਆ, ਕਿਉਂਕਿ ਇਹ ਸਾਰਾ ਕੁਝ ਇੰਟੈਂਸ਼ਨਲੀ ਨਹੀਂ ਹੋਇਆ, ਸਗੋਂ ਕਿ ਉਹਨਾਂ ਤੋਂ ਭੁੱਲ ਹੋਈ ਹੈ। ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀਗਾ ਕਦੇ ਇਹ ਸਭ ਕੁਝ ਹੋਏਗਾ। ਉਹਨਾਂ ਦੀਆਂ ਆਮ ਸਟੇਜਾਂ ਦੇ ਉੱਤੇ ਵੀ ਕਦੇ ਉਹ ਅਜਿਹੇ ਗਾਣੇ ਨਹੀਂ ਗਾਉਂਦੇ। ਇਹ ਉਹਨਾਂ ਦੇ ਵੱਲੋਂ ਜਿਹੜੇ ਉੱਥੇ ਲੋਕ ਮੌਜੂਦ ਸੀਗੇ ਉਹਨਾਂ ਨੂੰ ਕਿਹਾ ਗਿਆ, ਕੁਝ ਜਾਣਕਾਰੀਆਂ ਗਲਤ ਹੋਈਆਂ ਤੇ ਉਸ ਤੋਂ ਬਾਅਦ ਇਹ ਸਭ ਕੁਝ ਹੋਇਆ। ਫਿਲਹਾਲ Sri Akaal Takht Sahib ਤੋਂ ਇਸ ਦੀਆਂ ਤਸਵੀਰਾਂ ਨੇ। ਪ੍ਰਬੰਧਕੀ ਜਿਹੜੇ ਉੱਥੇ ਅਫਸਰ ਨੇ ਉਹਨਾਂ ਦੇ ਨਾਲ ਗੱਲਬਾਤ ਹੋ ਰਹੀ ਹੈ ਔਰ ਕਿਉਂਕਿ ਇਹ ਮੁੱਦਾ ਜਿਹੜਾ ਆ ਇੱਕਦਮ ਉਛਲਿਆ ਔਰ ਉਸ ਤੋਂ ਬਾਅਦ ਇਹਦੇ ਤੇ ਵਿਵਾਦ ਖੜਾ ਹੋ ਗਿਆ। ਭਾਸ਼ਾ ਅਕੈਡਮੀ ਜਿਹੜੀ ਹੈ ਉਹਨਾਂ ਦੇ ਨਾਲ ਮਿਲ ਕੇ ਜਿਹੜਾ ਆ ਇਹ ਸ਼੍ਰੀਨਗਰ ਦੇ ਵਿੱਚ ਸ਼ਤਾਬਦੀ ਸਮਾਗਰੋਹ ਸਮਾਰੋਹ ਜਿਹੜਾ ਆ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਕਰਾਇਆ ਜਾ ਰਿਹਾ ਸੀ ਤੇ ਉਹਦੇ ਵਿੱਚ ਭੰਗੜੇ ਪਾਉਣ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਿੱਥੇ ਸਿੰਗਰ Bir Singh ਜਿਹੜਾ ਸਟੇਜ ਤੇ ਗਾ ਰਿਹਾ ਸੀਗਾ, ਇਹ ਮੁੱਦਾ ਕਾਫੀ ਜਿਹੜਾ ਆ ਵਾਇਰਲ ਹੁੰਦਾ ਹੈ। ਉਸ ਤੋਂ ਬਾਅਦ ਇਹ ਤਸਵੀਰ ਹੁਣ ਜਿਹੜੀ ਤੁਸੀਂ ਦੇਖ ਰਹੇ ਹੋ, Sri Akaal Takht Sahib ਪਹੁੰਚ ਗਏ ਨੇ Bir Singh, ਆਪਣੀ ਭੁੱਲ ਬਖਸ਼ਾਉਣ ਦੇ ਲਈ ਪਹੁੰਚੇ ਨੇ ਔਰ ਉਹਨਾਂ ਨੇ LIVE ਹੋ ਕੇ ਵੀ ਕਿਹਾ ਸੀਗਾ ਕਿ ਉਹ ਜੋ ਪ੍ਰੋਗਰਾਮ ਸੀਗਾ ਉਸ ਦੇ ਬਾਬਤ ਮੈਨੇਜਮੈਂਟ ਦੇ ਵੱਲੋਂ ਉਹਨਾਂ ਨੂੰ ਬਰੀਫ ਕਰਨ ਦੇ ਵਿੱਚ ਕੁਝ ਕੁਤਾਹੀ ਹੋਈ ਹੈ, ਕਿਉਂਕਿ ਜਦੋਂ ਉੱਥੇ ਜਾਂਦੇ ਨੇ ਤਾਂ ਉੱਥੇ ਦਾ ਮਾਹੌਲ ਕੁਝ ਹੋਰ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਗਾਉਣਾ ਸ਼ੁਰੂ ਕੀਤਾ ਤੇ ਵੀਡੀਓ ਵਾਇਰਲ ਹੋਈ ਹੈ ਔਰ ਵੀਡੀਓ ਵਾਇਰਲ ਹੋਣ ਤੋਂ ਬਾਅਦ ਜੋ ਪੂਰਾ ਮਾਮਲਾ ਬਣਿਆ ਉਸ ਤੇ Bir Singh ਸਫਾਈ ਦੇਣ ਦੇ ਲਈ Sri Akaal Takht Sahib ਪਹੁੰਚੇ ਨੇ, ਕਿਉਂਕਿ ਇਹ ਮਸਲਾ ਲਗਾਤਾਰ ਵੱਡਾ ਹੁੰਦਾ ਜਾ ਰਿਹਾ ਸੀਗਾ। ਪਰ ਹੁਣ Bir Singh ਨੇ Sri Akaal Takht Sahib ਪੇਸ਼ ਹੋ ਕੇ ਇਸ ਮਸਲੇ ਨੂੰ ਖਤਮ ਕਰਨ ਦੀ ਅਪੀਲ ਕੀਤੀ ਆ, ਭੁੱਲ ਬਖਸ਼ਾਈ ਆ, ਹੱਥ ਜੋੜੇ ਆ ਔਰ ਕਹਿੰਦੇ ਨੇ ਕਿਉਂਕਿ ਮੈਂ ਤੁਹਾਡਾ ਹੀ ਪੁੱਤ ਹਾਂ, ਤੁਹਾਡੇ ਵਿੱਚੋਂ ਹੀ ਉੱਠਿਆ ਆ ਔਰ Sri Akaal Takht Sahib ਜਾਂ ਫਿਰ ਇਦਾਂ ਦੇ ਸਮਾਗਮ ਦੇ ਵਿੱਚ ਮੈਂ ਭੁੱਲ ਕੇ ਵੀ ਅਜਿਹਾ ਕੁਝ ਨਹੀਂ ਸੋਚ ਸਕਦਾ। ਉਹ ਬੈਨਰ ਦੀ ਗੱਲ ਵੀ ਹੋਈ ਆ ਕਿ ਪਿੱਛੇ ਬੈਨਰ ਲੱਗਿਆ ਹੋਇਆ ਸੀ ਕਿ Bir Singh ਨੇ ਉਹ ਬੈਨਰ ਵੀ ਨਹੀਂ ਦੇਖਿਆ। ਉਹ ਕਹਿ ਰਿਹਾ ਕਿ ਕਿਸੇ ਸਮਾਗਮ ਨੂੰ ਖਤਮ ਕਰਨ ਤੋਂ ਬਾਅਦ ਮੈਂ ਉਸ ਸਮਾਗਮ ਦੇ ਵਿੱਚ ਪਹੁੰਚਿਆ ਸੀਗਾ ਤੇ ਜਾਂਦੇ ਹੀ ਮੈਂ ਸਟੇਜ ਦੇ ਉੱਤੇ ਪਹੁੰਚ ਗਿਆ ਔਰ ਮੈਂ ਪਿੱਛੇ ਲੱਗਿਆ ਬੈਨਰ ਤੱਕ ਨਹੀਂ ਦੇਖਿਆ। ਫਿਲਹਾਲ ਆਪਣੀ ਭੁੱਲ ਨੂੰ ਲੈ ਕੇ ਆਪਣੀ ਗੱਲਬਾਤ ਰੱਖਣ ਦੇ ਲਈ Sri Akaal Takht Sahib ਪਹੁੰਚੇ ਨੇ Bir Singh. ਇਹ ਪੰਜਾਬ ਦਾ ਮੁੱਦਾ ਵੱਡਾ ਹੋ ਗਿਆ ਕਿਉਂਕਿ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਔਰ ਇੱਥੋਂ ਤੱਕ ਕਿ ਕੈਬਨਿਟ ਮੰਤਰੀ ਹਰਜੋਤ ਬੈਂਸ ਜਿਹੜੇ ਨੇ ਉਹਨਾਂ ਦੇ ਵਿੱਚ ਵੀ ਤਲਖੀਆਂ ਸੀਗੀਆਂ, ਕਿਉਂਕਿ ਐਸਜੀਪੀਸੀ ਕਹਿ ਰਹੀ ਸੀ ਕਿ ਸਾਢੇ ਤਿੰਨ ਸੌ ਸਾਲਾ ਮਨਾਉਣ ਦਾ ਹੱਕ ਜਿਹੜਾ ਆ ਉਹ ਸ਼੍ਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੈ। ਔਰ ਉਸ ਤੋਂ ਬਾਅਦ ਜਿਹੜਾ ਹੁਣ ਇਹ ਵੀਡੀਓ ਆਉਣੀ ਇੱਕ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੋ ਗਈ ਸੀ। ਇਸ ਤੋਂ ਬਾਅਦ ਇਹ ਕੰਟਰੋਵਰਸੀ ਵੱਧਦੀ ਜਾ ਰਹੀ ਸੀਗੀ, ਪਰ ਹੁਣ ਇਸ ਤੇ ਵਿਰਾਮ ਲਾਉਣ ਦੇ ਲਈ Bir Singh Sri Akaal Takht Sahib ਪਹੁੰਚ ਗਏ ਨੇ, ਉੱਥੇ ਜਾ ਕੇ ਗੱਲਬਾਤ ਕਰ ਰਹੇ ਨੇ। ਹਾਲਾਂਕਿ ਅੰਦਰ ਕੀ ਗੱਲ ਹੋਈ ਹੈ ਇਸ ਬਾਰੇ ਅਜੇ ਤੱਕ ਕੁਝ ਨਹੀਂ ਪਤਾ, ਪਰ ਜੋ Bir Singh ਦਾ ਕਹਿਣਾ ਆ ਕਿ ਉਹ ਸਿਰਫ ਤੇ ਸਿਰਫ ਆਪਣੀ ਭੁੱਲ ਬਖਸ਼ਾਉਣ ਆਏ ਆ, ਕਿਉਂਕਿ ਇਹ ਸਾਰਾ ਕੁਝ ਇੰਟੈਂਸ਼ਨਲੀ ਨਹੀਂ ਹੋਇਆ, ਸਗੋਂ ਕਿ ਉਹਨਾਂ ਤੋਂ ਭੁੱਲ ਹੋਈ ਹੈ। ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀਗਾ ਕਦੇ ਇਹ ਸਭ ਕੁਝ ਹੋਏਗਾ। ਉਹਨਾਂ ਦੀਆਂ ਆਮ ਸਟੇਜਾਂ ਦੇ ਉੱਤੇ ਵੀ ਕਦੇ ਉਹ ਅਜਿਹੇ ਗਾਣੇ ਨਹੀਂ ਗਾਉਂਦੇ। ਇਹ ਉਹਨਾਂ ਦੇ ਵੱਲੋਂ ਜਿਹੜੇ ਉੱਥੇ ਲੋਕ ਮੌਜੂਦ ਸੀਗੇ ਉਹਨਾਂ ਨੂੰ ਕਿਹਾ ਗਿਆ, ਕੁਝ ਜਾਣਕਾਰੀਆਂ ਗਲਤ ਹੋਈਆਂ ਤੇ ਉਸ ਤੋਂ ਬਾਅਦ ਇਹ ਸਭ ਕੁਝ ਹੋਇਆ। ਫਿਲਹਾਲ Sri Akaal Takht Sahib ਤੋਂ ਸਿੱਧੀਆਂ ਤਸਵੀਰਾਂ ਨੇ। ਪ੍ਰਬੰਧਕੀ ਜਿਹੜੇ ਉੱਥੇ ਅਫਸਰ ਨੇ ਉਹਨਾਂ ਦੇ ਨਾਲ ਗੱਲਬਾਤ ਹੋ ਰਹੀ ਹੈ ਔਰ ਕਿਉਂਕਿ ਇਹ ਮੁੱਦਾ ਜਿਹੜਾ ਆ ਇੱਕਦਮ ਉਛਲਿਆ ਔਰ ਉਸ ਤੋਂ ਬਾਅਦ ਇਹਦੇ ਤੇ ਵਿਵਾਦ ਖੜਾ ਹੋ ਗਿਆ। ਭਾਸ਼ਾ ਅਕੈਡਮੀ ਜਿਹੜੀ ਹੈ ਉਹਨਾਂ ਦੇ ਨਾਲ ਮਿਲ ਕੇ ਜਿਹੜਾ ਆ ਇਹ ਸ਼੍ਰੀਨਗਰ ਦੇ ਵਿੱਚ ਸ਼ਤਾਬਦੀ ਸਮਾਗਮ ਸਮਾਰੋਹ ਜਿਹੜਾ ਆ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਕਰਾਇਆ ਜਾ ਰਿਹਾ ਸੀ ਤੇ ਉਹਦੇ ਵਿੱਚ ਭੰਗੜੇ ਪਾਉਣ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਿੱਥੇ ਸਿੰਗਰ Bir Singh ਜਿਹੜਾ ਸਟੇਜ ਤੇ ਗਾ ਰਿਹਾ ਸੀਗਾ, ਇਹ ਮੁੱਦਾ ਕਾਫੀ ਜਿਹੜਾ ਆ ਵਾਇਰਲ ਹੁੰਦਾ ਹੈ। ਉਸ ਤੋਂ ਬਾਅਦ ਇਹ ਤਸਵੀਰ ਹੁਣ ਜਿਹੜੀ ਤੁਸੀਂ ਦੇਖ ਰਹੇ ਹੋ, Sri Akaal Takht Sahib ਪਹੁੰਚ ਗਏ ਨੇ Bir Singh, ਆਪਣੀ ਭੁੱਲ ਬਖਸ਼ਾਉਣ ਦੇ ਲਈ ਪਹੁੰਚੇ ਨੇ ਔਰ ਉਹਨਾਂ ਨੇ LIVE ਹੋ ਕੇ ਵੀ ਕਿਹਾ ਸੀਗਾ ਕਿ ਉਹ ਜੋ ਪ੍ਰੋਗਰਾਮ ਸੀਗਾ ਉਸ ਦੇ ਬਾਬਤ ਮੈਨੇਜਮੈਂਟ ਦੇ ਵੱਲੋਂ ਉਹਨਾਂ ਨੂੰ ਬਰੀਫ ਕਰਨ ਦੇ ਵਿੱਚ ਕੁਝ ਕੁਤਾਹੀ ਹੋਈ ਹੈ, ਕਿਉਂਕਿ ਜਦੋਂ ਉੱਥੇ ਜਾਂਦੇ ਨੇ ਤਾਂ ਉੱਥੇ ਦਾ ਮਾਹੌਲ ਕੁਝ ਹੋਰ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਗਾਉਣਾ ਸ਼ੁਰੂ ਕੀਤਾ ਤੇ ਵੀਡੀਓ ਵਾਇਰਲ ਹੋਈ ਹੈ ਔਰ ਵੀਡੀਓ ਵਾਇਰਲ ਹੋਣ ਤੋਂ ਬਾਅਦ ਜੋ ਪੂਰਾ ਮਾਮਲਾ ਬਣਿਆ ਉਸ ਤੇ Bir Singh ਸਫਾਈ ਦੇਣ ਦੇ ਲਈ Sri Akaal Takht Sahib ਪਹੁੰਚੇ ਨੇ, ਕਿਉਂਕਿ ਇਹ ਮਸਲਾ ਲਗਾਤਾਰ ਵੱਡਾ ਹੁੰਦਾ ਜਾ ਰਿਹਾ ਸੀਗਾ। ਪਰ ਹੁਣ Bir Singh ਨੇ Sri Akaal Takht Sahib ਪੇਸ਼ ਹੋ ਕੇ ਇਸ ਮਸਲੇ ਨੂੰ ਖਤਮ ਕਰਨ ਦੀ ਅਪੀਲ ਕੀਤੀ ਆ, ਭੁੱਲ ਬਖਸ਼ਾਈ ਆ, ਹੱਥ ਜੋੜੇ ਆ ਔਰ ਕਹਿੰਦੇ ਨੇ ਕਿਉਂਕਿ ਮੈਂ ਤੁਹਾਡਾ ਹੀ ਪੁੱਤ ਹਾਂ, ਤੁਹਾਡੇ ਵਿੱਚੋਂ ਹੀ ਉੱਠਿਆ ਆ ਔਰ Sri Akaal Takht Sahib ਜਾਂ ਫਿਰ ਇਦਾਂ ਦੇ ਸਮਾਗਮ ਦੇ ਵਿੱਚ ਮੈਂ ਭੁੱਲ ਕੇ ਵੀ ਅਜਿਹਾ ਕੁਝ ਨਹੀਂ ਸੋਚ ਸਕਦਾ। ਉਹ ਬੈਨਰ ਦੀ ਗੱਲ ਵੀ ਹੋਈ ਆ ਕਿ ਪਿੱਛੇ ਬੈਨਰ ਲੱਗਿਆ ਹੋਇਆ ਸੀ ਕਿ Bir Singh ਨੇ ਉਹ ਬੈਨਰ ਵੀ ਨਹੀਂ ਦੇਖਿਆ। ਉਹ ਕਹਿ ਰਿਹਾ ਕਿ ਕਿਸੇ ਸਮਾਗਮ ਨੂੰ ਖਤਮ ਕਰਨ ਤੋਂ ਬਾਅਦ ਮੈਂ ਉਸ ਸਮਾਗਮ ਦੇ ਵਿੱਚ ਪਹੁੰਚਿਆ ਸੀਗਾ ਤੇ ਜਾਂਦੇ ਹੀ ਮੈਂ ਸਟੇਜ ਦੇ ਉੱਤੇ ਪਹੁੰਚ ਗਿਆ ਔਰ ਮੈਂ ਪਿੱਛੇ ਲੱਗਿਆ ਬੈਨਰ ਤੱਕ ਨਹੀਂ ਦੇਖਿਆ। ਫਿਲਹਾਲ ਆਪਣੀ ਭੁੱਲ ਨੂੰ ਲੈ ਕੇ ਆਪਣੀ ਗੱਲਬਾਤ ਰੱਖਣ ਦੇ ਲਈ Sri Akaal Takht Sahib ਪਹੁੰਚੇ ਨੇ Bir Singh. ਇਹ ਪੰਜਾਬ ਦਾ ਮੁੱਦਾ ਵੱਡਾ ਹੋ ਗਿਆ ਕਿਉਂਕਿ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਔਰ ਇੱਥੋਂ ਤੱਕ ਕਿ ਕੈਬਨਿਟ ਮੰਤਰੀ ਹਰਜੋਤ ਬੈਂਸ ਜਿਹੜੇ ਨੇ ਉਹਨਾਂ ਦੇ ਵਿੱਚ ਵੀ ਤਲਖੀਆਂ ਸੀਗੀਆਂ, ਕਿਉਂਕਿ ਐਸਜੀਪੀਸੀ ਕਹਿ ਰਹੀ ਸੀ ਕਿ ਸਾਢੇ ਤਿੰਨ ਸੌ ਸਾਲਾ ਮਨਾਉਣ ਦਾ ਹੱਕ ਜਿਹੜਾ ਆ ਉਹ ਸ਼੍ਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੈ। ਔਰ ਉਸ ਤੋਂ ਬਾਅਦ ਜਿਹੜਾ ਹੁਣ ਇਹ ਵੀਡੀਓ ਆਉਣੀ ਇੱਕ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੋ ਗਈ ਸੀ। ਇਸ ਤੋਂ ਬਾਅਦ ਇਹ ਕੰਟਰੋਵਰਸੀ ਵੱਧਦੀ ਜਾ ਰਹੀ ਸੀਗੀ, ਪਰ ਹੁਣ ਇਸ ਤੇ ਵਿਰਾਮ ਲਾਉਣ ਦੇ ਲਈ Bir Singh Sri Akaal Takht Sahib ਪਹੁੰਚ ਗਏ ਨੇ, ਉੱਥੇ ਜਾ ਕੇ ਗੱਲਬਾਤ ਕਰ ਰਹੇ ਨੇ। ਹਾਲਾਂਕਿ ਅੰਦਰ ਕੀ ਗੱਲ ਹੋਈ ਹੈ ਇਸ ਬਾਰੇ ਅਜੇ ਤੱਕ ਕੁਝ ਨਹੀਂ ਪਤਾ, ਪਰ ਜੋ Bir Singh ਦਾ ਕਹਿਣਾ ਆ ਕਿ ਉਹ ਸਿਰਫ ਤੇ ਸਿਰਫ ਆਪਣੀ ਭੁੱਲ ਬਖਸ਼ਾਉਣ ਆਏ ਆ, ਕਿਉਂਕਿ ਇਹ ਸਾਰਾ ਕੁਝ ਇੰਟੈਂਸ਼ਨਲੀ ਨਹੀਂ ਹੋਇਆ, ਸਗੋਂ ਕਿ ਉਹਨਾਂ ਤੋਂ ਭੁੱਲ ਹੋਈ ਹੈ। ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀਗਾ ਕਦੇ ਇਹ ਸਭ ਕੁਝ ਹੋਏਗਾ। ਉਹਨਾਂ ਦੀਆਂ ਆਮ ਸਟੇਜਾਂ ਦੇ ਉੱਤੇ ਵੀ ਕਦੇ ਉਹ ਅਜਿਹੇ ਗਾਣੇ ਨਹੀਂ ਗਾਉਂਦੇ। ਇਹ ਉਹਨਾਂ ਦੇ ਵੱਲੋਂ ਜਿਹੜੇ ਉੱਥੇ ਲੋਕ ਮੌਜੂਦ ਸੀਗੇ ਉਹਨਾਂ ਨੂੰ ਕਿਹਾ ਗਿਆ, ਕੁਝ ਜਾਣਕਾਰੀਆਂ ਗਲਤ ਹੋਈਆਂ ਤੇ ਉਸ ਤੋਂ ਬਾਅਦ ਇਹ ਸਭ ਕੁਝ ਹੋਇਆ। ਫਿਲਹਾਲ Sri Akaal Takht Sahib ਤੋਂ ਇਸ ਦੀਆਂ ਤਸਵੀਰਾਂ ਨੇ। ਪ੍ਰਬੰਧਕੀ ਜਿਹੜੇ ਉੱਥੇ ਅਫਸਰ ਨੇ ਉਹਨਾਂ ਦੇ ਨਾਲ ਗੱਲਬਾਤ ਹੋ ਰਹੀ ਹੈ ਔਰ ਕਿਉਂਕਿ ਇਹ ਮੁੱਦਾ ਜਿਹੜਾ ਆ ਇੱਕਦਮ ਉਛਲਿਆ ਔਰ ਉਸ ਤੋਂ ਬਾਅਦ ਇਹਦੇ ਤੇ ਵਿਵਾਦ ਖੜਾ ਹੋ ਗਿਆ। ਭਾਸ਼ਾ ਅਕੈਡਮੀ ਜਿਹੜੀ ਹੈ ਉਹਨਾਂ ਦੇ ਨਾਲ ਮਿਲ ਕੇ ਜਿਹੜਾ ਆ ਇਹ ਸ਼੍ਰੀਨਗਰ ਦੇ ਵਿੱਚ ਸ਼ਤਾਬਦੀ ਸਮਾਗਮ ਸਮਾਰੋਹ ਜਿਹੜਾ ਆ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਕਰਾਇਆ ਜਾ ਰਿਹਾ ਸੀ ਤੇ ਉਹਦੇ ਵਿੱਚ ਭੰਗੜੇ ਪਾਉਣ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਿੱਥੇ ਸਿੰਗਰ Bir Singh ਜਿਹੜਾ ਸਟੇਜ ਤੇ ਗਾ ਰਿਹਾ ਸੀਗਾ, ਇਹ ਮੁੱਦਾ ਕਾਫੀ ਜਿਹੜਾ ਆ ਵਾਇਰਲ ਹੁੰਦਾ ਹੈ। ਉਸ ਤੋਂ ਬਾਅਦ ਇਹ ਤਸਵੀਰ ਹੁਣ ਜਿਹੜੀ ਤੁਸੀਂ ਦੇਖ ਰਹੇ ਹੋ, Sri Akaal Takht Sahib ਪਹੁੰਚ ਗਏ ਨੇ Bir Singh, ਆਪਣੀ ਭੁੱਲ ਬਖਸ਼ਾਉਣ ਦੇ ਲਈ ਪਹੁੰਚੇ ਨੇ ਔਰ ਉਹਨਾਂ ਨੇ LIVE ਹੋ ਕੇ ਵੀ ਕਿਹਾ ਸੀਗਾ ਕਿ ਉਹ ਜੋ ਪ੍ਰੋਗਰਾਮ ਸੀਗਾ ਉਸ ਦੇ ਬਾਬਤ ਮੈਨੇਜਮੈਂਟ ਦੇ ਵੱਲੋਂ ਉਹਨਾਂ ਨੂੰ ਬਰੀਫ ਕਰਨ ਦੇ ਵਿੱਚ ਕੁਝ ਕੁਤਾਹੀ ਹੋਈ ਹੈ, ਕਿਉਂਕਿ ਜਦੋਂ ਉੱਥੇ ਜਾਂਦੇ ਨੇ ਤਾਂ ਉੱਥੇ ਦਾ ਮਾਹੌਲ ਕੁਝ ਹੋਰ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਗਾਉਣਾ ਸ਼ੁਰੂ ਕੀਤਾ ਤੇ ਵੀਡੀਓ ਵਾਇਰਲ ਹੋਈ ਹੈ ਔਰ ਵੀਡੀਓ ਵਾਇਰਲ ਹੋਣ ਤੋਂ ਬਾਅਦ ਜੋ ਪੂਰਾ ਮਾਮਲਾ ਬਣਿਆ ਉਸ ਤੇ Bir Singh ਸਫਾਈ ਦੇਣ ਦੇ ਲਈ Sri Akaal Takht Sahib ਪਹੁੰਚੇ ਨੇ, ਕਿਉਂਕਿ ਇਹ ਮਸਲਾ ਲਗਾਤਾਰ ਵੱਡਾ ਹੁੰਦਾ ਜਾ ਰਿਹਾ ਸੀਗਾ। ਪਰ ਹੁਣ Bir Singh ਨੇ Sri Akaal Takht Sahib ਪੇਸ਼ ਹੋ ਕੇ ਇਸ ਮਸਲੇ ਨੂੰ ਖਤਮ ਕਰਨ ਦੀ ਅਪੀਲ ਕੀਤੀ ਆ, ਭੁੱਲ ਬਖਸ਼ਾਈ ਆ, ਹੱਥ ਜੋੜੇ ਆ ਔਰ ਕਹਿੰਦੇ ਨੇ ਕਿਉਂਕਿ ਮੈਂ ਤੁਹਾਡਾ ਹੀ ਪੁੱਤ ਹਾਂ, ਤੁਹਾਡੇ ਵਿੱਚੋਂ ਹੀ ਉੱਠਿਆ ਆ ਔਰ Sri Akaal Takht Sahib ਜਾਂ ਫਿਰ ਇਦਾਂ ਦੇ ਸਮਾਗਮ ਦੇ ਵਿੱਚ ਮੈਂ ਭੁੱਲ ਕੇ ਵੀ ਅਜਿਹਾ ਕੁਝ ਨਹੀਂ ਸੋਚ ਸਕਦਾ।
ਉਹ ਬੈਨਰ ਦੀ ਗੱਲ ਵੀ ਹੋਈ ਆ ਕਿ ਪਿੱਛੇ ਬੈਨਰ ਲੱਗਿਆ ਹੋਇਆ ਸੀ ਕਿ Bir Singh ਨੇ ਉਹ ਬੈਨਰ ਵੀ ਨਹੀਂ ਦੇਖਿਆ। ਉਹ ਕਹਿ ਰਿਹਾ ਕਿ ਕਿਸੇ ਸਮਾਗਮ ਨੂੰ ਖਤਮ ਕਰਨ ਤੋਂ ਬਾਅਦ ਮੈਂ ਉਸ ਸਮਾਗਮ ਦੇ ਵਿੱਚ ਪਹੁੰਚਿਆ ਸੀਗਾ ਤੇ ਜਾਂਦੇ ਹੀ ਮੈਂ ਸਟੇਜ ਦੇ ਉੱਤੇ ਪਹੁੰਚ ਗਿਆ ਔਰ ਮੈਂ ਪਿੱਛੇ ਲੱਗਿਆ ਬੈਨਰ ਤੱਕ ਨਹੀਂ ਦੇਖਿਆ। ਫਿਲਹਾਲ ਆਪਣੀ ਭੁੱਲ ਨੂੰ ਲੈ ਕੇ ਆਪਣੀ ਗੱਲਬਾਤ ਰੱਖਣ ਦੇ ਲਈ Sri Akaal Takht Sahib ਪਹੁੰਚੇ ਨੇ Bir Singh. ਇਹ ਪੰਜਾਬ ਦਾ ਮੁੱਦਾ ਵੱਡਾ ਹੋ ਗਿਆ ਕਿਉਂਕਿ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਔਰ ਇੱਥੋਂ ਤੱਕ ਕਿ ਕੈਬਨਿਟ ਮੰਤਰੀ ਹਰਜੋਤ ਬੈਂਸ ਜਿਹੜੇ ਨੇ ਉਹਨਾਂ ਦੇ ਵਿੱਚ ਵੀ ਤਲਖੀਆਂ ਸੀਗੀਆਂ, ਕਿਉਂਕਿ ਐਸਜੀਪੀਸੀ ਕਹਿ ਰਹੀ ਸੀ ਕਿ ਸਾਢੇ ਤਿੰਨ ਸੌ ਸਾਲਾ ਮਨਾਉਣ ਦਾ ਹੱਕ ਜਿਹੜਾ ਆ ਉਹ ਸ਼੍ਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੈ। ਔਰ ਉਸ ਤੋਂ ਬਾਅਦ ਜਿਹੜਾ ਹੁਣ ਇਹ ਵੀਡੀਓ ਆਉਣੀ ਇੱਕ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੋ ਗਈ ਸੀ। ਇਸ ਤੋਂ ਬਾਅਦ ਇਹ ਕੰਟਰੋਵਰਸੀ ਵੱਧਦੀ ਜਾ ਰਹੀ ਸੀਗੀ, ਪਰ ਹੁਣ ਇਸ ਤੇ ਵਿਰਾਮ ਲਾਉਣ ਦੇ ਲਈ Bir Singh Sri Akaal Takht Sahib ਪਹੁੰਚ ਗਏ ਨੇ, ਉੱਥੇ ਜਾ ਕੇ ਗੱਲਬਾਤ ਕਰ ਰਹੇ ਨੇ। ਹਾਲਾਂਕਿ ਅੰਦਰ ਕੀ ਗੱਲ ਹੋਈ ਹੈ ਇਸ ਬਾਰੇ ਅਜੇ ਤੱਕ ਕੁਝ ਨਹੀਂ ਪਤਾ, ਪਰ ਜੋ Bir Singh ਦਾ ਕਹਿਣਾ ਆ ਕਿ ਉਹ ਸਿਰਫ ਤੇ ਸਿਰਫ ਆਪਣੀ ਭੁੱਲ ਬਖਸ਼ਾਉਣ ਆਏ ਆ, ਕਿਉਂਕਿ ਇਹ ਸਾਰਾ ਕੁਝ ਇੰਟੈਂਸ਼ਨਲੀ ਨਹੀਂ ਹੋਇਆ, ਸਗੋਂ ਕਿ ਉਹਨਾਂ ਤੋਂ ਭੁੱਲ ਹੋਈ ਹੈ। ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀਗਾ ਕਦੇ ਇਹ ਸਭ ਕੁਝ ਹੋਏਗਾ। ਉਹਨਾਂ ਦੀਆਂ ਆਮ ਸਟੇਜਾਂ ਦੇ ਉੱਤੇ ਵੀ ਕਦੇ ਉਹ ਅਜਿਹੇ ਗਾਣੇ ਨਹੀਂ ਗਾਉਂਦੇ। ਇਹ ਉਹਨਾਂ ਦੇ ਵੱਲੋਂ ਜਿਹੜੇ ਉੱਥੇ ਲੋਕ ਮੌਜੂਦ ਸੀਗੇ ਉਹਨਾਂ ਨੂੰ ਕਿਹਾ ਗਿਆ, ਕੁਝ ਜਾਣਕਾਰੀਆਂ ਗਲਤ ਹੋਈਆਂ ਤੇ ਉਸ ਤੋਂ ਬਾਅਦ ਇਹ ਸਭ ਕੁਝ ਹੋਇਆ। ਫਿਲਹਾਲ Sri Akaal Takht Sahib ਤੋਂ ਸਿੱਧੀਆਂ ਤਸਵੀਰਾਂ ਨੇ। ਪ੍ਰਬੰਧਕੀ ਜਿਹੜੇ ਉੱਥੇ ਅਫਸਰ ਨੇ ਉਹਨਾਂ ਦੇ ਨਾਲ ਗੱਲਬਾਤ ਹੋ ਰਹੀ ਹੈ ਔਰ ਕਿਉਂਕਿ ਇਹ ਮੁੱਦਾ ਜਿਹੜਾ ਆ ਇੱਕਦਮ ਉਛਲਿਆ ਔਰ ਉਸ ਤੋਂ ਬਾਅਦ ਇਹਦੇ ਤੇ ਵਿਵਾਦ ਖੜਾ ਹੋ ਗਿਆ। ਭਾਸ਼ਾ ਅਕੈਡਮੀ ਜਿਹੜੀ ਹੈ ਉਹਨਾਂ ਦੇ ਨਾਲ ਮਿਲ ਕੇ ਜਿਹੜਾ ਆ ਇਹ ਸ਼੍ਰੀਨਗਰ ਦੇ ਵਿੱਚ ਸ਼ਤਾਬਦੀ ਸਮਾਗਮ ਸਮਾਰੋਹ ਜਿਹੜਾ ਆ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਕਰਾਇਆ ਜਾ ਰਿਹਾ ਸੀ ਤੇ ਉਹਦੇ ਵਿੱਚ ਭੰਗੜੇ ਪਾਉਣ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਿੱਥੇ ਸਿੰਗਰ Bir Singh ਜਿਹੜਾ ਸਟੇਜ ਤੇ ਗਾ ਰਿਹਾ ਸੀਗਾ, ਇਹ ਮੁੱਦਾ ਕਾਫੀ ਜਿਹੜਾ ਆ ਵਾਇਰਲ ਹੁੰਦਾ ਹੈ। ਉਸ ਤੋਂ ਬਾਅਦ ਇਹ ਤਸਵੀਰ ਹੁਣ ਜਿਹੜੀ ਤੁਸੀਂ ਦੇਖ ਰਹੇ ਹੋ, Sri Akaal Takht Sahib ਪਹੁੰਚ ਗਏ ਨੇ Bir Singh, ਆਪਣੀ ਭੁੱਲ ਬਖਸ਼ਾਉਣ ਦੇ ਲਈ ਪਹੁੰਚੇ ਨੇ ਔਰ ਉਹਨਾਂ ਨੇ LIVE ਹੋ ਕੇ ਵੀ ਕਿਹਾ ਸੀਗਾ ਕਿ ਉਹ ਜੋ ਪ੍ਰੋਗਰਾਮ ਸੀਗਾ ਉਸ ਦੇ ਬਾਬਤ ਮੈਨੇਜਮੈਂਟ ਦੇ ਵੱਲੋਂ ਉਹਨਾਂ ਨੂੰ ਬਰੀਫ ਕਰਨ ਦੇ ਵਿੱਚ ਕੁਝ ਕੁਤਾਹੀ ਹੋਈ ਹੈ, ਕਿਉਂਕਿ ਜਦੋਂ ਉੱਥੇ ਜਾਂਦੇ ਨੇ ਤਾਂ ਉੱਥੇ ਦਾ ਮਾਹੌਲ ਕੁਝ ਹੋਰ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਗਾਉਣਾ ਸ਼ੁਰੂ ਕੀਤਾ ਤੇ ਵੀਡੀਓ ਵਾਇਰਲ ਹੋਈ ਹੈ ਔਰ ਵੀਡੀਓ ਵਾਇਰਲ ਹੋਣ ਤੋਂ ਬਾਅਦ ਜੋ ਪੂਰਾ ਮਾਮਲਾ ਬਣਿਆ ਉਸ ਤੇ Bir Singh ਸਫਾਈ ਦੇਣ ਦੇ ਲਈ Sri Akaal Takht Sahib ਪਹੁੰਚੇ ਨੇ, ਕਿਉਂਕਿ ਇਹ ਮਸਲਾ ਲਗਾਤਾਰ ਵੱਡਾ ਹੁੰਦਾ ਜਾ ਰਿਹਾ ਸੀਗਾ। ਪਰ ਹੁਣ Bir Singh ਨੇ Sri Akaal Takht Sahib ਪੇਸ਼ ਹੋ ਕੇ ਇਸ ਮਸਲੇ ਨੂੰ ਖਤਮ ਕਰਨ ਦੀ ਅਪੀਲ ਕੀਤੀ ਆ, ਭੁੱਲ ਬਖਸ਼ਾਈ ਆ, ਹੱਥ ਜੋੜੇ ਆ ਔਰ ਕਹਿੰਦੇ ਨੇ ਕਿਉਂਕਿ ਮੈਂ ਤੁਹਾਡਾ ਹੀ ਪੁੱਤ ਹਾਂ, ਤੁਹਾਡੇ ਵਿੱਚੋਂ ਹੀ ਉੱਠਿਆ ਆ ਔਰ Sri Akaal Takht Sahib ਜਾਂ ਫਿਰ ਇਦਾਂ ਦੇ ਸਮਾਗਮ ਦੇ ਵਿੱਚ ਮੈਂ ਭੁੱਲ ਕੇ ਵੀ ਅਜਿਹਾ ਕੁਝ ਨਹੀਂ ਸੋਚ ਸਕਦਾ। ਉਹ ਬੈਨਰ ਦੀ ਗੱਲ ਵੀ ਹੋਈ ਆ ਕਿ ਪਿੱਛੇ ਬੈਨਰ ਲੱਗਿਆ ਹੋਇਆ ਸੀ ਕਿ Bir Singh ਨੇ ਉਹ ਬੈਨਰ ਵੀ ਨਹੀਂ ਦੇਖਿਆ। ਉਹ ਕਹਿ ਰਿਹਾ ਕਿ ਕਿਸੇ ਸਮਾਗਮ ਨੂੰ ਖਤਮ ਕਰਨ ਤੋਂ ਬਾਅਦ ਮੈਂ ਉਸ ਸਮਾਗਮ ਦੇ ਵਿੱਚ ਪਹੁੰਚਿਆ ਸੀਗਾ ਤੇ ਜਾਂਦੇ ਹੀ ਮੈਂ ਸਟੇਜ ਦੇ ਉੱਤੇ ਪਹੁੰਚ ਗਿਆ ਔਰ ਮੈਂ ਪਿੱਛੇ ਲੱਗਿਆ ਬੈਨਰ ਤੱਕ ਨਹੀਂ ਦੇਖਿਆ।
ਫਿਲਹਾਲ ਆਪਣੀ ਭੁੱਲ ਨੂੰ ਲੈ ਕੇ ਆਪਣੀ ਗੱਲਬਾਤ ਰੱਖਣ ਦੇ ਲਈ Sri Akaal Takht Sahib ਪਹੁੰਚੇ ਨੇ Bir Singh. ਇਹ ਪੰਜਾਬ ਦਾ ਮੁੱਦਾ ਵੱਡਾ ਹੋ ਗਿਆ ਕਿਉਂਕਿ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਔਰ ਇੱਥੋਂ ਤੱਕ ਕਿ ਕੈਬਨਿਟ ਮੰਤਰੀ ਹਰਜੋਤ ਬੈਂਸ ਜਿਹੜੇ ਨੇ ਉਹਨਾਂ ਦੇ ਵਿੱਚ ਵੀ ਤਲਖੀਆਂ ਸੀਗੀਆਂ, ਕਿਉਂਕਿ ਐਸਜੀਪੀਸੀ ਕਹਿ ਰਹੀ ਸੀ ਕਿ ਸਾਢੇ ਤਿੰਨ ਸੌ ਸਾਲਾ ਮਨਾਉਣ ਦਾ ਹੱਕ ਜਿਹੜਾ ਆ ਉਹ ਸ਼੍ਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੈ। ਔਰ ਉਸ ਤੋਂ ਬਾਅਦ ਜਿਹੜਾ ਹੁਣ ਇਹ ਵੀਡੀਓ ਆਉਣੀ ਇੱਕ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੋ ਗਈ ਸੀ। ਇਸ ਤੋਂ ਬਾਅਦ ਇਹ ਕੰਟਰੋਵਰਸੀ ਵੱਧਦੀ ਜਾ ਰਹੀ ਸੀਗੀ, ਪਰ ਹੁਣ ਇਸ ਤੇ ਵਿਰਾਮ ਲਾਉਣ ਦੇ ਲਈ Bir Singh Sri Akaal Takht Sahib ਪਹੁੰਚ ਗਏ ਨੇ, ਉੱਥੇ ਜਾ ਕੇ ਗੱਲਬਾਤ ਕਰ ਰਹੇ ਨੇ। ਹਾਲਾਂਕਿ ਅੰਦਰ ਕੀ ਗੱਲ ਹੋਈ ਹੈ ਇਸ ਬਾਰੇ ਅਜੇ ਤੱਕ ਕੁਝ ਨਹੀਂ ਪਤਾ, ਪਰ ਜੋ Bir Singh ਦਾ ਕਹਿਣਾ ਆ ਕਿ ਉਹ ਸਿਰਫ ਤੇ ਸਿਰਫ ਆਪਣੀ ਭੁੱਲ ਬਖਸ਼ਾਉਣ ਆਏ ਆ, ਕਿਉਂਕਿ ਇਹ ਸਾਰਾ ਕੁਝ ਇੰਟੈਂਸ਼ਨਲੀ ਨਹੀਂ ਹੋਇਆ, ਸਗੋਂ ਕਿ ਉਹਨਾਂ ਤੋਂ ਭੁੱਲ ਹੋਈ ਹੈ। ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀਗਾ ਕਦੇ ਇਹ ਸਭ ਕੁਝ ਹੋਏਗਾ। ਉਹਨਾਂ ਦੀਆਂ ਆਮ ਸਟੇਜਾਂ ਦੇ ਉੱਤੇ ਵੀ ਕਦੇ ਉਹ ਅਜਿਹੇ ਗਾਣੇ ਨਹੀਂ ਗਾਉਂਦੇ। ਇਹ ਉਹਨਾਂ ਦੇ ਵੱਲੋਂ ਜਿਹੜੇ ਉੱਥੇ ਲੋਕ ਮੌਜੂਦ ਸੀਗੇ ਉਹਨਾਂ ਨੂੰ ਕਿਹਾ ਗਿਆ, ਕੁਝ ਜਾਣਕਾਰੀਆਂ ਗਲਤ ਹੋਈਆਂ ਤੇ ਉਸ ਤੋਂ ਬਾਅਦ ਇਹ ਸਭ ਕੁਝ ਹੋਇਆ। ਫਿਲਹਾਲ Sri Akaal Takht Sahib ਤੋਂ ਸਿੱਧੀਆਂ ਤਸਵੀਰਾਂ ਨੇ। ਪ੍ਰਬੰਧਕੀ ਜਿਹੜੇ ਉੱਥੇ ਅਫਸਰ ਨੇ ਉਹਨਾਂ ਦੇ ਨਾਲ ਗੱਲਬਾਤ ਹੋ ਰਹੀ ਹੈ ਔਰ ਕਿਉਂਕਿ ਇਹ ਮੁੱਦਾ ਜਿਹੜਾ ਆ ਇੱਕਦਮ ਉਛਲਿਆ ਔਰ ਉਸ ਤੋਂ ਬਾਅਦ ਇਹਦੇ ਤੇ ਵਿਵਾਦ ਖੜਾ ਹੋ ਗਿਆ। ਭਾਸ਼ਾ ਅਕੈਡਮੀ ਜਿਹੜੀ ਹੈ ਉਹਨਾਂ ਦੇ ਨਾਲ ਮਿਲ ਕੇ ਜਿਹੜਾ ਆ ਇਹ ਸ਼੍ਰੀਨਗਰ ਦੇ ਵਿੱਚ ਸ਼ਤਾਬਦੀ ਸਮਾਗਮ ਸਮਾਰੋਹ ਜਿਹੜਾ ਆ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਕਰਾਇਆ ਜਾ ਰਿਹਾ ਸੀ ਤੇ ਉਹਦੇ ਵਿੱਚ ਭੰਗੜੇ ਪਾਉਣ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਿੱਥੇ ਸਿੰਗਰ Bir Singh ਜਿਹੜਾ ਸਟੇਜ ਤੇ ਗਾ ਰਿਹਾ ਸੀਗਾ, ਇਹ ਮੁੱਦਾ ਕਾਫੀ ਜਿਹੜਾ ਆ ਵਾਇਰਲ ਹੁੰਦਾ ਹੈ। ਉਸ ਤੋਂ ਬਾਅਦ ਇਹ ਤਸਵੀਰ ਹੁਣ ਜਿਹੜੀ ਤੁਸੀਂ ਦੇਖ ਰਹੇ ਹੋ, Sri Akaal Takht Sahib ਪਹੁੰਚ ਗਏ ਨੇ Bir Singh, ਆਪਣੀ ਭੁੱਲ ਬਖਸ਼ਾਉਣ ਦੇ ਲਈ ਪਹੁੰਚੇ ਨੇ ਔਰ ਉਹਨਾਂ ਨੇ LIVE ਹੋ ਕੇ ਵੀ ਕਿਹਾ ਸੀਗਾ ਕਿ ਉਹ ਜੋ ਪ੍ਰੋਗਰਾਮ ਸੀਗਾ ਉਸ ਦੇ ਬਾਬਤ ਮੈਨੇਜਮੈਂਟ ਦੇ ਵੱਲੋਂ ਉਹਨਾਂ ਨੂੰ ਬਰੀਫ ਕਰਨ ਦੇ ਵਿੱਚ ਕੁਝ ਕੁਤਾਹੀ ਹੋਈ ਹੈ, ਕਿਉਂਕਿ ਜਦੋਂ ਉੱਥੇ ਜਾਂਦੇ ਨੇ ਤਾਂ ਉੱਥੇ ਦਾ ਮਾਹੌਲ ਕੁਝ ਹੋਰ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਗਾਉਣਾ ਸ਼ੁਰੂ ਕੀਤਾ ਤੇ ਵੀਡੀਓ ਵਾਇਰਲ ਹੋਈ ਹੈ ਔਰ ਵੀਡੀਓ ਵਾਇਰਲ ਹੋਣ ਤੋਂ ਬਾਅਦ ਜੋ ਪੂਰਾ ਮਾਮਲਾ ਬਣਿਆ ਉਸ ਤੇ Bir Singh ਸਫਾਈ ਦੇਣ ਦੇ ਲਈ Sri Akaal Takht Sahib ਪਹੁੰਚੇ ਨੇ, ਕਿਉਂਕਿ ਇਹ ਮਸਲਾ ਲਗਾਤਾਰ ਵੱਡਾ ਹੁੰਦਾ ਜਾ ਰਿਹਾ ਸੀਗਾ। ਪਰ ਹੁਣ Bir Singh ਨੇ Sri Akaal Takht Sahib ਪੇਸ਼ ਹੋ ਕੇ ਇਸ ਮਸਲੇ ਨੂੰ ਖਤਮ ਕਰਨ ਦੀ ਅਪੀਲ ਕੀਤੀ ਆ, ਭੁੱਲ ਬਖਸ਼ਾਈ ਆ, ਹੱਥ ਜੋੜੇ ਆ ਔਰ ਕਹਿੰਦੇ ਨੇ ਕਿਉਂਕਿ ਮੈਂ ਤੁਹਾਡਾ ਹੀ ਪੁੱਤ ਹਾਂ, ਤੁਹਾਡੇ ਵਿੱਚੋਂ ਹੀ ਉੱਠਿਆ ਆ ਔਰ Sri Akaal Takht Sahib ਜਾਂ ਫਿਰ ਇਦਾਂ ਦੇ ਸਮਾਗਮ ਦੇ ਵਿੱਚ ਮੈਂ ਭੁੱਲ ਕੇ ਵੀ ਅਜਿਹਾ ਕੁਝ ਨਹੀਂ ਸੋਚ ਸਕਦਾ। ਉਹ ਬੈਨਰ ਦੀ ਗੱਲ ਵੀ ਹੋਈ ਆ ਕਿ ਪਿੱਛੇ ਬੈਨਰ ਲੱਗਿਆ ਹੋਇਆ ਸੀ ਕਿ Bir Singh ਨੇ ਉਹ ਬੈਨਰ ਵੀ ਨਹੀਂ ਦੇਖਿਆ। ਉਹ ਕਹਿ ਰਿਹਾ ਕਿ ਕਿਸੇ ਸਮਾਗਮ ਨੂੰ ਖਤਮ ਕਰਨ ਤੋਂ ਬਾਅਦ ਮੈਂ ਉਸ ਸਮਾਗਮ ਦੇ ਵਿੱਚ ਪਹੁੰਚਿਆ ਸੀਗਾ ਤੇ ਜਾਂਦੇ ਹੀ ਮੈਂ ਸਟੇਜ ਦੇ ਉੱਤੇ ਪਹੁੰਚ ਗਿਆ ਔਰ ਮੈਂ ਪਿੱਛੇ ਲੱਗਿਆ ਬੈਨਰ ਤੱਕ ਨਹੀਂ ਦੇਖਿਆ। ਫਿਲਹਾਲ ਆਪਣੀ ਭੁੱਲ ਨੂੰ ਲੈ ਕੇ ਆਪਣੀ ਗੱਲਬਾਤ ਰੱਖਣ ਦੇ ਲਈ Sri Akaal Takht Sahib ਪਹੁੰਚੇ ਨੇ Bir Singh. ਇਹ ਪੰਜਾਬ ਦਾ ਮੁੱਦਾ ਵੱਡਾ ਹੋ ਗਿਆ ਕਿਉਂਕਿ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਔਰ ਇੱਥੋਂ ਤੱਕ ਕਿ ਕੈਬਨਿਟ ਮੰਤਰੀ ਹਰਜੋਤ ਬੈਂਸ ਜਿਹੜੇ ਨੇ ਉਹਨਾਂ ਦੇ ਵਿੱਚ ਵੀ ਤਲਖੀਆਂ ਸੀਗੀਆਂ, ਕਿਉਂਕਿ ਐਸਜੀਪੀਸੀ ਕਹਿ ਰਹੀ ਸੀ ਕਿ ਸਾਢੇ ਤਿੰਨ ਸੌ ਸਾਲਾ ਮਨਾਉਣ ਦਾ ਹੱਕ ਜਿਹੜਾ ਆ ਉਹ ਸ਼੍ਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੈ ਔਰ ਉਸ ਤੋਂ ਬਾਅਦ ਜਿਹੜਾ ਹੁਣ ਇਹ ਵੀਡੀਓ ਆਉਣੀ ਇੱਕ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੋ ਗਈ ਸੀ। ਇਸ ਤੋਂ ਬਾਅਦ ਇਹ ਕੰਟਰੋਵਰਸੀ ਵੱਧਦੀ ਜਾ ਰਹੀ ਸੀਗੀ, ਪਰ ਹੁਣ ਇਸ ਤੇ ਵਿਰਾਮ ਲਾਉਣ ਦੇ ਲਈ Bir Singh Sri Akaal Takht Sahib ਪਹੁੰਚ ਗਏ ਨੇ, ਉੱਥੇ ਜਾ ਕੇ ਗੱਲਬਾਤ ਕਰ ਰਹੇ ਨੇ। ਹਾਲਾਂਕਿ ਅੰਦਰ ਕੀ ਗੱਲ ਹੋਈ ਹੈ ਇਸ ਬਾਰੇ ਅਜੇ ਤੱਕ ਕੁਝ ਨਹੀਂ ਪਤਾ, ਪਰ ਜੋ Bir Singh ਦਾ ਕਹਿਣਾ ਆ ਕਿ ਉਹ ਸਿਰਫ ਤੇ ਸਿਰਫ ਆਪਣੀ ਭੁੱਲ ਬਖਸ਼ਾਉਣ ਆਏ ਆ, ਕਿਉਂਕਿ ਇਹ ਸਾਰਾ ਕੁਝ ਇੰਟੈਂਸ਼ਨਲੀ ਨਹੀਂ ਹੋਇਆ, ਸਗੋਂ ਕਿ ਉਹਨਾਂ ਤੋਂ ਭੁੱਲ ਹੋਈ ਹੈ। ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀਗਾ ਕਦੇ ਇਹ ਸਭ ਕੁਝ ਹੋਏਗਾ। ਉਹਨਾਂ ਦੀਆਂ ਆਮ ਸਟੇਜਾਂ ਦੇ ਉੱਤੇ ਵੀ ਕਦੇ ਉਹ ਅਜਿਹੇ ਗਾਣੇ ਨਹੀਂ ਗਾਉਂਦੇ। ਇਹ ਉਹਨਾਂ ਦੇ ਵੱਲੋਂ ਜਿਹੜੇ ਉੱਥੇ ਲੋਕ ਮੌਜੂਦ ਸੀਗੇ ਉਹਨਾਂ ਨੂੰ ਕਿਹਾ ਗਿਆ, ਕੁਝ ਜਾਣਕਾਰੀਆਂ ਗਲਤ ਹੋਈਆਂ ਤੇ ਉਸ ਤੋਂ ਬਾਅਦ ਇਹ ਸਭ ਕੁਝ ਹੋਇਆ। ਫਿਲਹਾਲ Sri Akaal Takht Sahib ਤੋਂ ਇਸ ਦੀਆਂ ਤਸਵੀਰਾਂ ਨੇ। ਪ੍ਰਬੰਧਕੀ ਜਿਹੜੇ ਉੱਥੇ ਅਫਸਰ ਨੇ ਉਹਨਾਂ ਦੇ ਨਾਲ ਗੱਲਬਾਤ ਹੋ ਰਹੀ ਹੈ ਔਰ ਕਿਉਂਕਿ ਇਹ ਮੁੱਦਾ ਜਿਹੜਾ ਆ ਇੱਕਦਮ ਉਛਲਿਆ ਔਰ ਉਸ ਤੋਂ ਬਾਅਦ ਇਹਦੇ ਤੇ ਵਿਵਾਦ ਖੜਾ ਹੋ ਗਿਆ। ਭਾਸ਼ਾ ਅਕੈਡਮੀ ਜਿਹੜੀ ਹੈ ਉਹਨਾਂ ਦੇ ਨਾਲ ਮਿਲ ਕੇ ਜਿਹੜਾ ਆ ਇਹ ਸ਼੍ਰੀਨਗਰ ਦੇ ਵਿੱਚ ਸ਼ਤਾਬਦੀ ਸਮਾਗਮ ਸਮਾਰੋਹ ਜਿਹੜਾ ਆ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਕਰਾਇਆ ਜਾ ਰਿਹਾ ਸੀ ਤੇ ਉਹਦੇ ਵਿੱਚ ਭੰਗੜੇ ਪਾਉਣ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਿੱਥੇ ਸਿੰਗਰ Bir Singh ਜਿਹੜਾ ਸਟੇਜ ਤੇ ਗਾ ਰਿਹਾ ਸੀਗਾ, ਇਹ ਮੁੱਦਾ ਕਾਫੀ ਜਿਹੜਾ ਆ ਵਾਇਰਲ ਹੁੰਦਾ ਹੈ। ਉਸ ਤੋਂ ਬਾਅਦ ਇਹ ਤਸਵੀਰ ਹੁਣ ਤੁਸੀਂ ਦੇਖ ਰਹੇ ਹੋ, Sri Akaal Takht Sahib ਪਹੁੰਚ ਗਏ ਨੇ Bir Singh, ਆਪਣੀ ਭੁੱਲ ਬਖਸ਼ਾਉਣ ਦੇ ਲਈ ਪਹੁੰਚੇ ਨੇ ਔਰ ਉਹਨਾਂ ਨੇ LIVE ਹੋ ਕੇ ਵੀ ਕਿਹਾ ਸੀਗਾ ਕਿ ਉਹ ਜੋ ਪ੍ਰੋਗਰਾਮ ਸੀਗਾ ਉਸ ਦੇ ਬਾਬਤ ਮੈਨੇਜਮੈਂਟ ਦੇ ਵੱਲੋਂ ਉਹਨਾਂ ਨੂੰ ਬਰੀਫ ਕਰਨ ਦੇ ਵਿੱਚ ਕੁਝ ਕੁਤਾਹੀ ਹੋਈ ਹੈ, ਕਿਉਂਕਿ ਜਦੋਂ ਉੱਥੇ ਜਾਂਦੇ ਨੇ ਤਾਂ ਉੱਥੇ ਦਾ ਮਾਹੌਲ ਕੁਝ ਹੋਰ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਗਾਉਣਾ ਸ਼ੁਰੂ ਕੀਤਾ ਤੇ ਵੀਡੀਓ ਵਾਇਰਲ ਹੋਈ ਹੈ ਔਰ ਵੀਡੀਓ ਵਾਇਰਲ ਹੋਣ ਤੋਂ ਬਾਅਦ ਜੋ ਪੂਰਾ ਮਾਮਲਾ ਬਣਿਆ ਉਸ ਤੇ Bir Singh ਸਫਾਈ ਦੇਣ ਦੇ ਲਈ Sri Akaal Takht Sahib ਪਹੁੰਚੇ ਨੇ, ਕਿਉਂਕਿ ਇਹ ਮਸਲਾ ਲਗਾਤਾਰ ਵੱਡਾ ਹੁੰਦਾ ਜਾ ਰਿਹਾ ਸੀਗਾ। ਪਰ ਹੁਣ Bir Singh ਨੇ Sri Akaal Takht Sahib ਪੇਸ਼ ਹੋ ਕੇ ਇਸ ਮਸਲੇ ਨੂੰ ਖਤਮ ਕਰਨ ਦੀ ਅਪੀਲ ਕੀਤੀ ਆ, ਭੁੱਲ ਬਖਸ਼ਾਈ ਆ, ਹੱਥ ਜੋੜੇ ਆ ਔਰ ਕਹਿੰਦੇ ਨੇ ਕਿਉਂਕਿ ਮੈਂ ਤੁਹਾਡਾ ਹੀ ਪੁੱਤ ਹਾਂ, ਤੁਹਾਡੇ ਵਿੱਚੋਂ ਹੀ ਉੱਠਿਆ ਆ ਔਰ Sri Akaal Takht Sahib ਜਾਂ ਫਿਰ ਇਦਾਂ ਦੇ ਸਮਾਗਮ ਦੇ ਵਿੱਚ ਮੈਂ ਭੁੱਲ ਕੇ ਵੀ ਅਜਿਹਾ ਕੁਝ ਨਹੀਂ ਸੋਚ ਸਕਦਾ। ਉਹ ਬੈਨਰ ਦੀ ਗੱਲ ਵੀ ਹੋਈ ਆ ਕਿ ਪਿੱਛੇ ਬੈਨਰ ਲੱਗਿਆ ਹੋਇਆ ਸੀ ਕਿ Bir Singh ਨੇ ਉਹ ਬੈਨਰ ਵੀ ਨਹੀਂ ਦੇਖਿਆ। ਉਹ ਕਹਿ ਰਿਹਾ ਕਿ ਕਿਸੇ ਸਮਾਗਮ ਨੂੰ ਖਤਮ ਕਰਨ ਤੋਂ ਬਾਅਦ ਮੈਂ ਉਸ ਸਮਾਗਮ ਦੇ ਵਿੱਚ ਪਹੁੰਚਿਆ ਸੀਗਾ ਤੇ ਜਾਂਦੇ ਹੀ ਮੈਂ ਸਟੇਜ ਦੇ ਉੱਤੇ ਪਹੁੰਚ ਗਿਆ ਔਰ ਮੈਂ ਪਿੱਛੇ ਲੱਗਿਆ ਬੈਨਰ ਤੱਕ ਨਹੀਂ ਦੇਖਿਆ। ਫਿਲਹਾਲ ਆਪਣੀ ਭੁੱਲ ਨੂੰ ਲੈ ਕੇ ਆਪਣੀ ਗੱਲਬਾਤ ਰੱਖਣ ਦੇ ਲਈ Sri Akaal Takht Sahib ਪਹੁੰਚੇ ਨੇ Bir Singh. ਇਹ ਪੰਜਾਬ ਦਾ ਮੁੱਦਾ ਵੱਡਾ ਹੋ ਗਿਆ ਕਿਉਂਕਿ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਔਰ ਇੱਥੋਂ ਤੱਕ ਕਿ ਕੈਬਨਿਟ ਮੰਤਰੀ ਹਰਜੋਤ ਬੈਂਸ ਜਿਹੜੇ